ਹਾਂਜੀ ਬਾਈ ਜੀ, ਕੀ ਹਾਲ ਆ? ਆਹ ਜਿਹੜਾ ਤੁਹਾਨੂੰ ਅੱਜ ਆਪਾਂ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਆ, ਇਹ ਬਾਈ ਆਪਣੇ ਪਿੰਡ ਵਾਲੇ ਭੂਰੇ ਸਿੱਖ ਦਾ ਕਬੂਤਰ ਹੈਗਾ। ਖੱਟੀਆਂ ਅੱਖਾਂ ਦਾ ਲਾਲ ਸਿਰਾ ਕਬੂਤਰ ਹੈਗਾ। ਤਾਏ ਭੂਰੇ ਸਿੱਖ ਦੀ ਹੁਣ ਤਾਂ ਡੈਥ ਹੋ ਗਈ ਤੇ ਬਹੁਤ ਚੰਗੇ ਕਬੂਤਰ ਸੀਗੇ ਉਹਦੇ ਕੋਲੇ। ਇਹ ਬਾਈ ਬੱਚਾ ਹੁੰਦਾ ਨਾ ਆ ਗਿਆ ਸੀਗਾ, ਤਾਏ ਸੁਖੇ ਦੇ ਬਹਿ ਗਿਆ ਸੀਗਾ। ਹੁਣ ਉਹ ਵੀ ਇਸ ਦੁਨੀਆ 'ਚ ਨਹੀਂ ਰਿਹਾ, ਉਹਨਾਂ ਦੀ ਵੀ ਡੈਥ ਹੋ ਗਈ। ਬਹੁਤ ਚੰਗਾ ਖਿਡਾਰੀ ਸੀ ਉਹ ਵੀ। ਤੇ ਉਹਦੇ ਲਵੇ ਮੈਂ ਬਹਿੰਦਾ ਬੂੰਦਾ ਸੀਗਾ, ਜਾ ਕੇ ਬੈਠਦਾ ਸੀਗਾ ਨਿਆਣਾ ਹੁੰਦਾ। ਤੇ ਉਦੋਂ ਉਹਨੇ ਮੈਨੂੰ ਦੇ ਦਿੱਤਾ ਸੀ, ਇਹਦੇ ਮਾਤਾ ਬਾਹਲੀ ਹੋਈ ਸੀ ਪੈਰਾਂ ਤੇ ਉਦੋਂ। ਤੇ ਚਲੋ ਇਹਨੂੰ ਮੈਂ ਘਰੇ ਲਿਆਂਦਾ ਤੇ ਗਜਾਉਣ ਗਜਾ ਲਿਆ ਇਹਨੂੰ ਬੱਚੇ ਹੁੰਦਾ। ਤੇ ਬਈ ਇੰਨਾ ਚੰਗਾ ਕਬੂਤਰ ਸੀਗਾ ਇਹ, ਗਰਮੀ 'ਚ ਜਦੋਂ ਸਰ ਕਰਕੇ ਆਪਾਂ ਕੱਢ ਲਿਆ ਨਾ, ਜਦੋਂ ਘਰੇ ਉੱਡਦਾ ਸੀਗਾ ਬਾਰੀਆਂ ਤੇ, ਤੇ ਇਹਦੇ 15-20 ਮਿੰਟ ਤਾਂ ਪੈਰ ਹੀ ਮਸਲਣੇ ਪੈਂਦੇ ਸੀ, ਘੁੰਡ ਮੁੜ ਜਾਂਦੇ ਸੀਗੇ, ਇੰਨਾ ਜ਼ੋਰ ਲਾਉਂਦਾ ਹੁੰਦਾ ਸੀ ਘਰੇ ਉੱਡ ਕੇ ਇਹ। ਤੇ ਬਹੁਤ ਜ਼ਿਆਦਾ ਚੰਗਾ ਉੱਡਦਾ। ਤੇ ਬਈ ਉਦੋਂ ਤਾਂ ਇੰਨਾ ਨਹੀਂ ਸੀ ਪਤਾ ਹੁੰਦਾ ਸੀ ਕਬੂਤਰਾਂ ਦਾ ਆਪਾਂ ਨੂੰ, ਵਾਹਵਾ ਸਾਲ ਹੋ ਗਏ ਇਹਨੂੰ, ਮਤਲਬ 15-16 ਸਾਲ ਹੋਏ ਹੋਣੇ ਆਪਣੇ ਕੋਲੇ। ਤੇ ਉਦੋਂ ਬਈ ਨਾ ਇਹ ਕਬੂਤਰ ਆਪਾਂ ਰੇਸ਼ੇ ਰੂਸ਼ੇ ਛੱਡ ਦਿੰਦੇ ਸੀਗੇ, ਰੇਸ਼ਾ ਸੀਗਾ ਕਬੂਤਰ, ਦੋ ਕੁ ਪਾਣੀ ਲੱਗੇ ਸੀ ਉਦੋਂ ਨੂੰ। ਤੇ ਬਾਈ ਬੇਗੇ ਚਲਿਆ ਗਿਆ ਘਰੋਂ। ਤੇ ਚਾਚਾ ਅੜੀ ਸੀ ਨਾ, ਬਾਜੀ ਤੋਂ ਆ ਗਿਆ ਸੀਗਾ, ਚੰਗੀ ਬਾਜੀ ਸੀਗੀ ਕੋਈ, ਤੇ 2:30 ਕੁ ਵਜੇ ਨਿਬੜ ਗਈ ਸੀਗੀ ਬਾਜੀ ਉਹ। ਤੇ ਉਹ ਘਰੇ ਆ ਗਿਆ। ਜਦੋਂ ਉਹਦੇ ਕੋਲ ਮੈਂ ਘਰੇ ਗਿਆ ਨਾ, ਮੈਂ ਪਹਿਲਾਂ ਹੋਰ ਪਾਸੇ ਢਾਂਗੀ ਲਾਈ ਬੈਠਾ ਸੀ, ਤੇ ਇਹ 3:15 ਵਜੇ ਵੀ ਫਿਰਦਾ ਸੀਗਾ ਉੱਥੇ। ਚਲੋ ਉੱਦੇ ਇਹ ਡਿੱਗ ਪਿਆ, ਆਪਣੇ ਛਤਰੀ ਛੁਤਰੀ ਚੜ੍ਹਿਆ ਨੀਗਾ ਤੇ ਆਪਾਂ ਨੂੰ ਮਿਲਿਆ ਨੀਗਾ ਇਹ ਬਈ ਕਬੂਤਰ। ਬਾਅਦ ਚੋਂ ਇਹ 2 ਦਿਨਾਂ ਬਾਅਦ ਨਾ ਆਪਾਂ ਨੂੰ ਕਿਸੇ ਬੰਦੇ ਤੋਂ ਮਿਲ ਗਿਆ ਸੀਗਾ, ਚਲੋ ਪਤਾ ਲੱਗ ਗਿਆ ਸੀ ਆਪਾਂ ਨੂੰ ਕਬੂਤਰ ਦਾ। ਤੇ ਮਿਲ ਗਿਆ ਬਾਈ, ਬਹੁਤ ਨਜਾਇਜ਼ ਜ਼ਿਆਦਾ ਚੰਗਾ ਰਿਜ਼ਲਟ ਆ। ਇਹ ਕਬੂਤਰ ਨੇ ਆਪਣੇ ਪੈਰ ਹੀ ਲਾਤੇ। ਚਲੋ ਉਦੋਂ ਤਾਂ ਆਪਾਂ ਨਿਆਣ ਮਾਤਰ ਸੀਗੇ, ਆਪਾਂ ਨਹੀਂ ਹਨਾ ਦਿੱਤਾ, ਕੋਈ ਵੀ ਨਹੀਂ ਦਿੰਦਾ ਹੁੰਦਾ ਉਦੋਂ ਤਾਂ ਕਬੂਤਰ, ਤੇ ਨਹੀਂ ਤਾਂ ਆਪਾਂ ਦੇ ਵੀ ਦਿੰਦੇ। ਚੱਲ ਉਹਨਾਂ ਨੇ ਆਪਾਂ ਮੰਗਿਆ ਵੀ ਸੀ, ਤਾਏ ਨੂੰ ਪਤਾ ਲੱਗ ਗਿਆ ਸੀ ਭੂਰੇ ਸਿੱਖ ਨੂੰ, ਕਹਿੰਦਾ ਵੀ ਤੂੰ ਦੇ ਦੇ ਬੱਚਾ। ਉਦੋਂ ਚਲੋ ਮੈਂ ਨਿਆਣਾ ਸੀਗਾ, ਨਹੀਂ ਦਿੱਤਾ। ਤੇ ਬਾਈ ਬਹੁਤ ਜ਼ਿਆਦਾ ਚੰਗਾ ਇਹਨੇ ਪੈਰ ਲਾਏ ਕਬੂਤਰ ਨੇ ਆਪਣੇ ਰਿਜ਼ਲਟ। ਤੇ ਇੱਕ ਤਾਂ ਬਈ ਇਹਨਾਂ ਦਾ ਇਹ ਫਾਇਦਾ ਗਾ, ਮੰਨ ਲਾ ਉੱਚੀ ਛੱਤ ਦੇ ਕਬੂਤਰ ਆ, ਤਾਹਾਂ ਖੜ੍ਹ ਕੇ ਉੱਡਦੇ ਜਿੰਨਾ ਚਿਰ ਉੱਡਦੇ ਆ। ਤੇ ਦੂਜੀ ਗੱਲ ਕੀ ਹੈ ਇਹਨਾਂ ਦਾ ਬਈ, ਇਹ ਨਾ ਜਦੋਂ ਮਰਜ਼ੀ ਕੱਢ ਕੇ ਛੱਡ ਦਿਓ, ਵੱਡੇ ਛੱਡ ਦਿਓ ਭਾਵੇਂ, ਇਹ ਘਰੇ ਹੀ ਆਉਂਦੇ ਹੈਗੇ, ਪਾਸੇ ਪੂਸੇ ਪੈਰ ਘੱਟ ਲਾਉਂਦੇ ਹੈਗੇ। ਤੇ ਬਹੁਤ ਜ਼ਿਆਦਾ ਵਧੀਆ ਚੰਗਾ ਰਿਜ਼ਲਟ ਦਿੱਤਾ ਇਹਨਾਂ ਨੇ ਆਪਾਂ ਨੂੰ ਕਬੂਤਰਾਂ ਨੇ। ਪੱਲਿਆਂ ਪੁੱਲਿਆਂ ਦਾ ਵੀ ਬਹੁਤ ਚੰਗਾ ਕਬੂਤਰ ਹੈਗਾ। ਇੱਕ ਪੱਲੇ ਦਾ ਇਹ ਲਾਲ ਚੀਨਾ ਗਾ, ਦੂਜੇ ਦਾ ਚਿੱਟਾ ਗਾ। ਇਹ ਬਾਈ ਕਾਲੇ ਕੂਲੇ ਬੱਚੇ ਨਹੀਂ ਕੱਢਦਾ, ਨਾ ਰੱਤੇ ਰੁੱਤੇ ਬੱਚੇ ਕੱਢਦਾ ਗਾ ਇਹ, ਜਾਂ ਤਾਂ ਲਾਲ ਸਿਰੇ ਕੱਢਦਾ ਜਾਂ ਚਿੱਟੇ ਚੁੱਟੇ ਬੱਚੇ ਹੀ ਕੱਢਦਾ ਗਾ। ਇਹ ਨਹੀਂ ਵੀ ਇਹ ਰੱਤੇ ਰੁੱਤੇ ਜਾਂ ਕਾਲੇ ਕੂਲੇ ਬੱਚੇ ਕੱਢੀ ਜਾਵੇ, ਇਹ ਜਿਹੇ ਬੱਚੇ ਨਹੀਂ ਕੱਢੇ ਨੇ ਆਪਣੇ ਕੋਲ ਅੱਜ ਤੱਕ। ਤੇ ਬਾਕੀ ਕਿੱਦਾਂ ਦਾ ਕਬੂਤਰ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ ਬਾਈ ਜੀ।